ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ, ਬਹੁਤ ਮਾਣ ਵੀ ਮਹਿਸੂਸ ਹੋ ਰਿਹਾ ਹੈ। ਬੱਚੇ ਨੇ ਮਿਹਨਤ ਵੀ ਬਹੁਤ ਕੀਤੀ, ਉਸ ਕਰਕੇ ਉਹ ਡਿਜ਼ਰਵ ਵੀ ਕਰਦਾ ਸੀ। ਸਾਨੂੰ ਬਹੁਤ ਖੁਸ਼ੀ ਹੈ, ਸਾਰੇ ਇਲਾਕੇ ਨੂੰ ਖੁਸ਼ੀ ਹੈ, ਸਾਰੇ ਸਾਨੂੰ ਵਧਾਈਆਂ ਦੇ ਰਹੇ ਨੇ। ਸਾਨੂੰ ਬਹੁਤ ਫਖਰ ਹੈ ਆਪਣੇ ਬੇਟੇ Aman ਮੱਗੋ ਤੇ, ਜਿਸ ਨੇ PCS 'ਚ ਸਾਰੇ ਪੰਜਾਬ 'ਚੋਂ 10ਵਾਂ ਰੈਂਕ ਹਾਸਲ ਕੀਤਾ ਹੈ। ਸਾਡੇ ਖਾਨਦਾਨ ਦਾ, ਮਾਤਾ ਪਿਤਾ ਦਾ ਨਾਂ ਰੋਸ਼ਨ ਕੀਤਾ ਹੈ।
ਇਸ ਦਾ ਸਿਹਰਾ ਕਿਸ ਨੂੰ ਦੇਣਾ ਚਾਹੋਗੇ?
ਇਸ ਦਾ ਸਿਹਰਾ ਤਾਂ ਉਸ ਦੀ ਮਿਹਨਤ ਨੂੰ ਦੇਣਾ ਚਾਹੁੰਦਾ ਮੈਂ। ਉਸ ਨੇ ਆਪਦੇ ਮਤਲਬ ਬਹੁਤ ਮਿਹਨਤ ਕੀਤੀ, 1.5 ਸਾਲ ਤੋਂ ਕਰ ਰਿਹਾ ਸੀ। ਕਿਸੇ ਵੇਲੇ ਸਾਡੀ ਸਲਾਹ ਲੈਂਦਾ ਸੀ ਤਾਂ ਅਸੀਂ ਮਾੜੀ ਮੋਟੀ ਸਲਾਹ ਦੇ ਦਿੰਦੇ ਸੀ। ਇਸ ਤਾਂ ਸਲਾਹ ਹੀ ਦੇਣੀ ਜਾਂ ਪਰਮਾਤਮਾ ਅੱਗੇ ਅਰਦਾਸ ਹੀ ਕਰਨੀ ਸੀ, ਜੋ ਅਸੀਂ ਕੀਤਾ।
ਹੁਣ ਕਦੋਂ ਵਾਪਸ ਆਉਣਾ ਉਹਨਾਂ ਨੇ?
ਉਹ ਜੁਆਇਨਿੰਗ ਤੋਂ ਬਾਅਦ ਆਉਣਗੇ ਜੀ, ਸੈਚਰਡੇ ਜਾਂ ਫਰਾਈਡੇ ਆਉਣਗੇ।
ਅੱਜ ਭਤੀਜੇ ਨੇ PCS ਦੀ ਪ੍ਰੀਖਿਆ ਪਾਸ ਕੀਤੀ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਭੂਆ ਜੀ?
ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ, ਮੇਰੇ ਭਤੀਜੇ ਨੇ PCS ਦਾ ਐਗਜ਼ਾਮ ਪਾਸ ਕੀਤਾ ਹੈ ਤੇ 10ਵਾਂ ਰੈਂਕ ਲਿਆ ਹੈ। ਤੇ ਉਹ ਵੈਸੇ ਤਾਂ ਸ਼ੁਰੂ ਤੋਂ ਇੰਟੈਲੀਜੈਂਟ ਹੈ, ਪਰ ਹੁਣ ਤਾਂ ਉਹਨੇ ਕਮਾਲ ਹੀ ਕਰ ਦਿੱਤਾ ਕਿ ਇੰਨੇ ਵੱਡੇ ਮਤਲਬ ਰੈਂਕ ਤੇ ਪਹੁੰਚਿਆ ਹੈ। ਉਹਨੇ 2-2.5 ਸਾਲ ਤੋਂ, ਮੈਂ ਕਹਿੰਦਾ ਸੀ, ਮੇਰਾ ਫੋਨ ਹੋਇਆ ਸੀ ਕਿ ਮੈਂ ਭੂਆ ਜੀ 2-2.5 ਸਾਲ ਤੋਂ ਮਿਹਨਤ ਕਰ ਰਿਹਾ, ਪਰ ਉਹਦੀ ਜਿਹੜੀ ਮਿਹਨਤ ਹੈ ਨਾ, ਉਹ ਰੰਗ ਲਾਈ ਹੈ। ਇਸ ਕਰਕੇ ਅਸੀਂ ਸਾਰੇ ਬਹੁਤ ਖੁਸ਼ ਹਾਂ। ਉਸਨੇ ਸਾਡੇ ਮੱਗੋਂ ਪਰਿਵਾਰ ਦਾ ਨਾਮ ਰੋਸ਼ਨ ਕੀਤਾ ਹੈ। ਤੇ ਅਸੀਂ ਕਹਿੰਦੇ ਹਾਂ ਕਿ ਘਰ ਘਰ ਵਿੱਚ ਐਸੇ ਹੀ ਬੱਚੇ ਪੈਦਾ ਹੋਣ ਤੇ ਸਾਰੇ ਮਾਪਿਆਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਵੇ। ਤੇ ਇਸ ਕਰਕੇ ਮੈਂ ਸਾਰੇ ਆਪਣੇ ਭੈਣ ਭਰਾਵਾਂ ਦਾ, ਸਾਰਿਆਂ ਦਾ ਤੇ ਅਮਨਦੀਪ ਦਾ ਖਾਸ ਕਰਕੇ ਧੰਨਵਾਦ ਕਰਦੀ ਹਾਂ, ਜਿਨ੍ਹੇ ਕਿ ਸਾਡੇ ਪਰਿਵਾਰ ਦਾ ਨਾਮ ਰੋਸ਼ਨ ਕੀਤਾ।
ਮੈਂ ਬਹੁਤ ਜ਼ਿਆਦਾ, ਬਹੁਤ ਖੁਸ਼ੀ ਮਹਿਸੂਸ ਕਰ ਰਹੀ ਹਾਂ, ਜਿਹਦਾ ਕੋਈ ਅੰਤ ਵੀ ਹੈ ਨਹੀਂ ਉਸ ਖੁਸ਼ੀ ਦਾ। ਤੇ ਸਾਰੇ ਸਾਨੂੰ ਵਧਾਈਆਂ ਦੇ ਰਹੇ ਨੇ। ਮੈਨੂੰ ਆਪਣੇ ਬੇਟੇ ਤੇ ਬਹੁਤ ਫਖਰ ਹੈ। ਤੇ ਇਹ ਇੱਦਾਂ ਦੇ ਬੱਚੇ ਸਾਰਿਆਂ ਦੇ ਘਰ ਪੈਦਾ ਹੋਣ, ਮਾਂ ਬਾਪ ਦਾ ਨਾਮ ਰੋਸ਼ਨ ਕਰਨ। ਇਹਦਾ ਸ਼੍ਰੇਅ ਸਿਰਫ ਉਸ ਬੱਚੇ ਨੂੰ ਜਾਂਦਾ ਹੈ ਜਿਹਨੇ ਮਿਹਨਤ ਇੰਨੀ ਕੀਤੀ। ਦੂਸਰਾ ਸ਼੍ਰੇਅ ਉਹਦੀ ਮਿਸਿਸ ਨੂੰ, ਜਿਹਨੇ ਉਹਦਾ ਸਾਥ ਦਿੱਤਾ, ਤੇ ਉਹਦੇ ਬੱਚੇ ਨੂੰ ਹੈ, ਜਿਹਨੇ ਉਹਨਾਂ ਨੂੰ ਮਿਲ ਕੇ ਕੋਆਪਰੇਟ ਕੀਤਾ ਹੈਗਾ। ਤੇ ਉਹਨੇ ਵੀ ਆਪਦੀਆਂ ਖੁਸ਼ੀਆਂ ਕੁਰਬਾਨ ਕੀਤੀਆਂ ਬੱਚੇ ਨੇ ਆਪਣੇ ਪਾਪਾ ਦੀ ਖੁਸ਼ੀ ਵਾਸਤੇ, ਪਾਪਾ ਦੇ ਟੈਸਟ ਕਲੀਅਰ ਕਰਨ ਵਾਸਤੇ ਉਹਨੇ ਵੀ ਆਪਦੀਆਂ ਬਹੁਤ ਖੁਸ਼ੀਆਂ ਕੁਰਬਾਨ ਕੀਤੀਆਂ ਬੱਚੇ ਨੇ। ਤੇ ਮੈਨੂੰ ਬਹੁਤ ਜ਼ਿਆਦਾ ਮਾਣ ਹੈ ਆਪਣੇ ਬੱਚੇ ਤੇ। ਮੇਰੇ ਇਲਾਕੇ ਦੇ ਵਿੱਚ ਮੇਰਾ ਬੱਚਾ 10ਵੇਂ ਨੰਬਰ ਤੇ ਆਇਆ ਏ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਏ। ਸਾਰੇ ਭੈਣਾਂ ਭਰਾਵਾਂ ਨੂੰ ਵਧਾਈਆਂ ਦੇਣ ਆ ਰਹੇ ਨੇ। ਮੈਂ ਬਹੁਤ ਜ਼ਿਆਦਾ ਖੁਸ਼ ਹਾਂ।
ਇਹ ਪਹਿਲਾਂ ਸਰਕਾਰੀ ਨੌਕਰੀ ਤੇ ਐਜੂਕੇਸ਼ਨ ਡਿਪਾਰਟਮੈਂਟ ਵਿੱਚ ਸੀਗਾ, ਇਹ PCS ਦਾ ਖਿਆਲ ਕਿਵੇਂ ਆਇਆ ਜੀ?
ਉਹਨੂੰ ਆਪਣੇ ਆਪ
ਇਹ ਤਾਂ ਉਹਨੂੰ ਆਪਣੇ ਆਪ ਉਹਦਾ ਵਿਚਾਰ ਬਣਿਆ। ਉਹਦੀ ਮਿਸਿਸ ਵੀ ਟੈਸਟ ਦੇ ਰਹੀ ਸੀ ਕਈ, ਉਹਨਾਂ ਦੇ ਟੈਸਟ ਕਲੀਅਰ ਨਹੀਂ ਹੋ ਰਹੇ ਸੀ ਤੇ ਇਹਨੇ ਕਿਹਾ ਵੀ ਚੱਲ ਹੁਣ ਮੈਂ ਵੀ ਕੋਸ਼ਿਸ਼ ਕਰਦਾ। ਤੇ ਉਹਨੇ ਵੀ ਉਹਨਾਂ ਦੇ ਨਾਲ, ਕਹਿੰਦਾ ਰਾਤਾਂ ਤਾਂ ਖਰਾਬ ਕਰਦੇ ਹੀ ਨੇ, ਉਹ ਪੜ੍ਹਦੇ ਨੇ ਤੇ ਮੈਂ ਵੀ ਨਾਲ ਪੜ੍ਹਨਾ ਸ਼ੁਰੂ ਕਰ ਦਿੰਦਾ। ਉਹਨੇ ਵੀ ਨਾਲ ਇਸ ਤਰ੍ਹਾਂ ਪੜ੍ਹਨਾ ਸ਼ੁਰੂ ਕਰ ਦਿੱਤਾ, ਜਿਹਦੇ ਨਾਲ ਪਰਮਾਤਮਾ ਨੇ ਉਹਨੂੰ ਸਫਲਤਾ ਦੇ ਦਿੱਤੀ।
ਅੱਜ ਸਾਡੇ ਗੁਰੂ ਹਰਸਹਾਏ ਵਾਸਤੇ ਸਾਡੇ ਇਲਾਕੇ ਦੀ ਬੜੀ ਖੁਸ਼ਕਿਸਮਤੀ ਹੈ, ਬੜੀ ਖੁਸ਼ੀ ਦਾ ਦਿਨ ਹੈ ਸਾਡੇ ਵਾਸਤੇ, ਜਿਹੜਾ ਸਾਡਾ ਆਪਦਾ ਪਰਿਵਾਰਕ ਮੈਂਬਰ, ਸਾਡੇ ਡਾਕਟਰ ਸਾਹਿਬ, ਮੇਰੇ ਅੰਕਲ ਜਗਜੀਤ ਸਿੰਘ ਮੱਗੋ ਜੀ, ਉਹਨਾਂ ਦਾ ਬੇਟਾ Aman ਮੱਗੋ, ਉਹਨਾਂ ਨੇ PCS clear ਕਰਕੇ ਸਾਰੇ ਪੰਜਾਬ ਦੇ ਵਿੱਚ 10ਵਾਂ ਸਥਾਨ ਹਾਸਲ ਕੀਤਾ। ਤੇ ਸਾਡੇ ਪਰਿਵਾਰ ਨੂੰ ਸਾਰਿਆਂ ਨੂੰ ਅੱਜ ਬੜੀ ਖੁਸ਼ੀ ਸਾਂਝੀ ਕੀਤੀ ਤੇ ਬੜੀ ਖੁਸ਼ੀ ਮਨਾ ਰਹੇ ਹਾਂ ਤੇ ਸਾਰੇ ਇਲਾਕੇ ਵਾਸਤੇ ਬੜੀ ਖੁਸ਼ੀ ਦੀ ਗੱਲ ਹੈ। ਤੇ ਅਸੀਂ ਇਸ ਪਰਮਾਤਮਾ ਅੱਗੇ ਅਰਦਾਸ ਕਰਨੇ, ਸਾਡੇ ਛੋਟੇ ਵੀਰ Aman ਨੂੰ ਪਰਮਾਤਮਾ ਤਰੱਕੀਆਂ ਬਖਸ਼ੇ, ਬੁਲੰਦੀਆਂ ਤੇ ਪਹੁੰਚਾਵੇ ਤੇ ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਇਲਾਕੇ ਦੇ ਹੋਰ ਵੀ ਬੱਚੇ ਇੱਦਾਂ ਦਾ ਨਾਂ ਕੱਢਣ, ਇੱਦਾਂ ਦੇ ਅਹੁਦਿਆਂ ਤੇ ਜਾਣ, ਤਾਂ ਜੋ ਸਾਡੀ ਸ਼ਾਨ ਵੱਧ ਸਕੇ, ਸਾਡਾ ਹੌਸਲਾ ਵੀ ਬੁਲੰਦ ਹੋ ਸਕੇ। ਤੇ ਅਸੀਂ ਉਸ ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦੀ ਹਾਂ, ਸਾਰੇ ਸ਼ੁਕਰ ਕਰਨੇ ਤੇ ਖਾਸ ਕਰਕੇ ਡਾਕਟਰ ਸਾਹਿਬ ਮੱਗੋ ਸਾਹਿਬ ਸਾਡੇ, ਜਿਨ੍ਹਾਂ ਨੇ ਇਹਨਾਂ ਦੀ ਮਿਹਨਤ ਸਦਕਾ, ਜਿਨ੍ਹਾਂ ਨੇ ਵੇਖੋ ਟੀਚਰ ਲੱਗੇ ਸੀ, ਉਹਨਾਂ ਨੇ ਉੱਥੇ ਟੀਚਰ ਹੁੰਦੇ ਹੋਏ ਆਪਦਾ ਇਹ ਉਪਲਬਧੀ ਪ੍ਰਾਪਤ ਕੀਤੀ। ਇਹ ਜਿਹੜੇ ਬੱਚੇ ਮਾਪਿਆਂ ਦੇ ਜਿਹੜੀ ਚੰਗੀ ਸਿੱਖਿਆ ਦਾ ਇਹ ਨਤੀਜਾ ਹੁੰਦਾ, ਉਹ ਐਡੀ ਵਧੀਆ ਜਿਹੜੀ ਇਹਨਾਂ ਨੇ ਜਿਹੜੀਆਂ ਬਹੁਤ ਵਧੀਆ ਸਿੱਖਿਆਵਾਂ ਦਿੱਤੀਆਂ ਤੇ ਉਹਦੇ ਕਰਕੇ ਅੱਜ ਬੱਚਾ ਬੜੀਆਂ ਤਰੱਕੀਆਂ ਤੇ ਗਿਆ। ਸਾਨੂੰ ਬਹੁਤ ਖੁਸ਼ੀ ਹੈ। ਅਸੀਂ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਨੇ।